ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਡੇਰਾ ਬੇਸ ਜਾਲੀ ਪੀਰ ਪਖੰਡੀ ਬਾਬੇ ਇਹ ਹਰ ਧਰਮ ਦੇ ਵਿੱਚ ਮੌਜੂਦ ਹੈ ਜਿਹੜੇ ਲੋਗਾ ਨੂੰ ਵੀਰੋ ਉਹਨਾਂ ਨੂੰ ਲੋਗਾ ਨੂੰ ਪਟਕਾਰ ਰਹੇ ਆ ਯਾਨੀ ਸੰਸਿੰਘ ਮਸਕੀਨ ਹੋਣੀ ਇਹ ਡੇਰਿਆਂ ਦੇ ਪੋਲ ਖੋਲ ਰਹੇ ਆ ਡੇਰਿਆਂ ਦੀ ਜਿਹੜੀ ਜਿਸ ਤਰ੍ਹਾਂ ਵਾਰ ਕਰਦੇ ਆ ਨਾ ਲੋਗਾ ਤੇ ਉਹ ਅਸਲ ਨੁਕਤਾ ਦੱਸ ਰਹੇ ਆ ਬਹੁਤ ਅਹਿਮ ਕਥਾ ਹੈ ਵੀਰੋ ਕਈ ਵਾਰੀ ਤੁਹਾਡੇ ਵੀ ਸਾਹਮਣੇ ਇਹ ਲੋਗ ਅਰਥ ਰੱਖਣਗੇ ਤੁਸੀਂ ਮਜਬੂਰ ਹੋ ਜਾਗੇ ਤੁਸੀਂ ਕਹੋਗੇ ਇਹਨਾਂ ਦੀ ਗੱਲ ਤਾਂ ਠੀਕ ਹੈ ਪਰ ਉਹ ਗਲਤ ਤਰੀਕੇ ਨਾਲ ਤੁਹਾਨੂੰ ਫਸਾਰੇ ਹੁੰਦੇ ਆ ਸ਼ਬਦਾਂ ਦੇ ਜਾਲ ਦੇ ਵਿੱਚ ਤੁਹਾਨੂੰ ਫਸਾਰੇ ਹੁੰਦੇ ਆ ਤੇ 99% ਲੋਕ ਇਸ ਦੇ ਬਾਰੇ ਨਹੀਂ ਜਾਣਦੇ ਫਿਰੋ ਚਲ ਇੱਕ ਥਾ ਸੁਣਨੇ ਆ ਤੇ ਇਸ ਜਿਹੜੀ ਕਾਲੀ ਰਿਐਲਿਟੀ ਉਸ ਦੇ ਬਾਰੇ ਜਾਣਨਾ ਰਾਧਾ ਸਵਾਮੀਆ ਨੇ ਕਿਸੇ ਵਕਤ ਇੱਕ ਤਰਕ ਉਠਾਈ ਸੀ ਔਰ ਲਵਜ਼ ਵਰਤੇ ਹੋਏ ਨੇ ਚਲੋ ਮੈਂ ਕਹਿ ਦਿਆਂ ਜੋ ਉਹਨਾਂ ਨੇ ਲਿਖਤ ਦੇ ਵਿੱਚ ਵੀ ਦਿੱਤੇ ਨੇ ਥਾਂ ਥਾਂ ਤੇ ਬੋਲਦੇ ਨੇ ਅੱਖਰ ਤੇ ਮੁਰਦਾ ਆਉਂਦੇ ਨੇ ਮਿਰਤੋਂ ਨੇ ਮੁਰਦਾ ਨੇ ਤੇ ਮੁਰਦਾ ਗੁਰੂ ਨਹੀਂ ਹੋ ਸਕਦਾ ਜੀਮਦਾ ਜਾਗਦਾ ਗੁਰੂ ਹੁੰਦਾ ਹੈ ਰਾਧਾ ਸਵਾਮੀ ਨਿਰੰਕਾਰੀਆਂ ਨੇ ਇਹ ਇਤਨੇ ਵਿਆਪਕ ਪੱਧਰ ਤੇ ਪ੍ਰਚਾਰ ਕੀਤਾ ਹੈ तकरीबन तकरीबन ਕਿਉਂਕਿ ਗੁਰਦੁਆਰੇ ਤੇ ਸਾਡੇ ਜਿਤਨੇ ਮੁੱਖੀ ਕੇਂਦਰ ਨੇ ਤੇ ਪਾਲਟੈਕਸ ਦੇ ਕੇਂਦਰ ਨੇ ਅਸੀਂ ਤੇ ਰਾਜਨੀਤੀ ਚ ਭਏ ਹੋਇਆ ਕੁਸਤਾਹੀ ਮਾਫ ਅਸੀਂ ਤੇ ਧਰਮ ਬਾਰੇ ਕੁਝ ਸੋਚਿਆ ਨਹੀਂ ਅੱਧੇ ਸਿੱਖਾ ਨੂੰ ਤੇ ਉਹ ਖਿੱਚ ਕੇ ਲੈ ਗਏ ਨਿਰੰਕਾਰ ਹੀ ਦਾਦਾ ਸਵਾਮੀ ਬੱਚੇ ਕੁਛ ਉਹਨਾਂ ਧੱਕੇ ਖੰਦੇ ਫਿਰਦੇ ਨੇ ਕਿ ਵੀ ਮੈਰਜ਼ ਕਰਦੇ ਆ ਓਖੇ ਨਾ ਆਉਣਾ ਮੈਂ ਇਸੇ ਸੰਬੰਧ ਵਿੱਚ ਸੇਵਾस्ते ਕਿਤਾਬ ਲਿਖੀ ਸੀ ਕੋਈ 45 ਸਾਲਾਂ ਦੇ ਇਸਾਈ ਜਿਹੜੇ ਮਿਸ਼ਨਰੀ ਨੇ ਨਾ ਇਹਨਾਂ ਨੇ ਕੋਈ 1.5 ਕਰੋੜ ਦੇ ਕਰੀਬ ਨਵੇਂ 크੍ਰਿਸਚਨ ਭਾਰਤ ਦੇ ਚ ਬਣਾਏ ਨੇ ਸਾਰਾ ਨਾਗਾਲੈਂਡ ਅਜ 크੍ਰਿਸਚਨ ਹੈ ਪਹਿਲੇ ਹਿੰਦੂ ਸਨ ਮੇਜ਼ੋਰਮ ਤ੍ਰਿਪੁਰਾ ਮਣੀਪੁਰ ਅਰਨਾਚਲ ਮੇਘਾਲਿਆ ਨਾਗਾਲੈਂਡ ਤੇ ਫਿਰ ਕੁਝ ਕੇਰਲਾ ਦਾ ਭਾਗ ਤੇ ਕਰਨਾਟਕ ਦਾ ਹਿੱਸਾ ਇਨ੍ਹਾਂ ਨੇ 1.5 ਕਰੋੜ ਇਨ੍ਹਾਂ 45 ਸਾਲਾਂ ਵਿੱਚ ਨਵੇਂ 크੍ਰਿਸਚਨ ਬਣਾਏ ਨੇ ਤੇ 500 ਤੋਂ ਵੱਧ ਸਵਾ 500 ਸਾਲ ਦਾ ਸਾਡਾ ਇਤਿਹਾਸ ਸਿੱਖ ਕੌਮ ਦਾ ਦੁਨੀਆ ਕਹਿੰਦੀ ਕੁਲ 1.5 ਕਰੋੜ ਨੇ ਐ ਨਹੀਂ ਨੇ ਐ ਨਹੀਂ ਨੇ ਤੋਂ ਜਿਹੜੇ 1.5 ਕਰੋੜ ਗਿਣੇ ਜਾਂਦੇ ਨੇ ਨਾ ਜੀ ਬੁੱਥੇ ਦੇ ਖਿੱਚ ਕੇ ਲੈ ਗਏ ਨਰਾਦਾ ਸਵਾਮੀ ਨਾਮ ਜੋ ਹੈ ਨਿਰੰਕਾਰੀ ਕੁਝ ਆਪਣੇ ਆਪ ਨੂੰ ਹੋਰ ਕੁਝ ਕਹੀ ਜਾਂਦੇ ਭਵਿਸ਼ya ਕੀ ਇਹ ਕਦੀ ਖੁਦ ਦੇਖਣਾ ਚਾਹੀਦਾ ਹੈ ਸੋਚਣਾ ਚਾਹੀਦਾ ਇਸ ਤਰ੍ਹਾਂ ਵਿਚਾਰਨਾ ਚਾਹੀਦਾ ਹੈ ਬਹੁਤ ਸ਼ੌਕ ਸੇ ਸੁਣ ਰਹਾ ਥਾ ਜ਼ਮਾਨਾ ਹਮ ਹੀ ਸੋ ਗਏ ਦਾਸਤਾ ਕਹਤੇ ਕਹਤੇ ਬਹੁਤ ਸ਼ੌਕ ਸੇ ਸੁਣ ਰਹਾ ਥਾ ਜ਼ਮਾਨਾ ਹਮ ਹੀ ਸੋ ਗਏ ਦਾਸਤਾ ਕਹਤੇ ਕਹਤੇ ਪੱਛੀ ਸੀ ਸਾਲ ਪੁਰਾਣੀ ਗੱਲ ਜਦ ਦਿੱਲੀ ਇਹਨਾਂ ਹੀ ਨਿਰੰਕਾਰੀਆਂ ਤੇ ਰਾਧਾ ਸਵਾਮੀਆਂ ਦਾ ਪੈਰੋਕਾਰ ਮੈਨੂੰ ਮਿਲਿਆ ਦੀ ਆਖਣ ਲੱਗਾ ਅਖਰਾਂ ਨੂੰ ਕਿਵੇਂ ਗੁਰੂ ਮੰਨ ਲਈ ਅਖਰ ਤੇ ਮਿਰਤੂ ਮੁਰਦਾ ਨੇ ਇਹ ਤੇ ਡੈਡ ਨੇ ਖਤਮ ਨੇ ਇਹਨਾਂ ਚ ਕੋਈ ਜਿੰਦ ਜਾਨ ਹੈ ਮੈਂ ਉੱਥੇ ਆਪਣੇ ਡਾਂਗ ਨਾਲ ਜੋ ਉਹਨਾਂ ਦੇ ਸਾਹਮਣੇ ਉਦੋਂ ਵੀ ਆਖਿਆ ਕੀਤੀ ਬੋਲਣ ਵਾਲੇ ਤੇ ਉਹਨਾਂ ਦੇ ਦੋਸਤ ਸਨ ਲੇਕਿਨ ਆਏ ਉਹ 10-20 ਦੇ ਕਰੀਬ ਸਨ ਇਕੱਠੇ ਆਏ ਸਨ ਥੋੜਾ ਜਿਹਾ ਉਹਨਾਂ ਨੂੰ ਭੈ ਸੀ ਬਈ ਕਿਧਰੇ ਉਲਟੀ ਗੱਲ ਨਾ ਹੋ ਜਾਏ ਕਿਉਂਕਿ ਦਾਸ ਗੁਰਦੁਆਰਾ ਸੇਸਗੰਜ ਸਾਹਿਬ ਦੇ ਚ ਠਹਿਰਦਾ ਸੀ ਉੱਥੇ ਹੀ ਆਇਆ ਸੀ ਮੈਂ ਕਿ ਦੇਖੋ ਇਸ ਤਰ੍ਹਾਂ ਦੀ ਗੱਲ ਹੈ ਕਿਸੇ ਘਰ ਦਾ ਇੱਕ ਇਕਲੌਤਾ ਲੜਕਾ ਘਰੋਂ ਚਲਾ ਗਿਆ ਕਿਸੇ ਦੂਰ ਦੇਸ਼ਾਂ ਵਿੱਚ ਕੰਮਕਾਰ ਦੀ ਤਲਾਸ਼ ਦੇ ਚ ਮਾਂ-ਬਾਪ ਦੀ ਖੁਸ਼ੀ ਨਾਲ ਰਜ਼ਾਮੰਦੀ ਨਾਲ ਹੁਣ ਰੋਜ਼ ਮਾਂ ਦੀ ਅੱਖਾਂ ਉਡੀਕਦੀਆਂ ਨੇ ਕਿਉਂਕਿ 5-7 ਸਾਲ ਹੋ ਗਏ ਨੇ ਪਿਤਾ ਉਡੀਕਦਾ ਹੈ ਭੈਣ ਉਡੀਕਦੀ ਹੈ ਭਰਾ ਉਡੀਕਦਾ ਹੈ ਅਰ ਸਭ ਬਹੁਤ ਹੋ ਗਏ ਦਿਨ ਬਹੁਤ ਹੋ ਗਏ ਅੱਜ ਇੱਕ ਚਿੱਠੀ ਆਈ ਉਧ ਵਿੱਚ ਲਿਖਿਆ ਹੋਇਆ ਹੈ ਫੁਲਾਣੇ ਦਿਨ ਫੁਲਾਣੀ ਫਲਾਈਟ ਤੇ ਮੈਂ ਆ ਰਿਹਾ ਹਾਂ ਬੈਣਾ ਨੇ ਤੇ ਪਹਿਲਾਂ ਪਾਣੀਆਂ ਸ਼ੁਰੂ ਕਰ ਦਿੱਤੀਆਂ ਚਾਰ ਅੱਖਰ ਪੜ੍ਹ ਕੇ ਮਾਂ ਦੀ ਅੰਧੀਆਂ ਅੱਖਾਂ ਵਿੱਚ ਮਨੋ ਰੋਸ਼ਨੀ ਆ ਗਈ ਚਾਨਣਾ ਆ ਗਿਆ ਪ੍ਰਕਾਸ਼ ਆ ਗਿਆ ਤੇ ਪੇਤਾਨੋਂ ਤੇ ਐਸਾ ਮਹਿਸੂਸ ਹੋਇਆ ਜਿਵੇਂ ਮੇਰੀਆਂ ਬਾਵਾ ਆ ਗਈਆਂ ਮੇਰੀ ਜਾਨ ਆ ਗਈ ਮੇਰੀ ਹਿੰਮਤ ਆ ਗਈ ਮੇਰਾ ਹੌਸਲਾ ਆ ਗਿਆ ਸਾਰਾ ਘਰ ਚਮਨ-ਸਤਾ ਬਣ ਗਿਆ ਗੁਲਿਸਤਾਨ ਬਣ ਗਿਆ ਖੁਸ਼ੀਆਂ ਹੀ ਖੁਸ਼ੀਆਂ ਉਹਨਾਂ ਨੇ ਕੋਈ ਆਖੇ ਨਾ ਚਾਰ ਅੱਖਰਾਂ ਨੂੰ ਮੁਰਦਾ ਅੱਖਰਾਂ ਨੂੰ ਪੜ੍ਹ ਕੇ ਘਰ ਨੂੰ ਗੁਲਿਸਤਾਨ ਬਣਾ ਲਿਆ ਨੱਚੀ ਜਾ ਰਹੇ ਨੇ ਪਹਿਣਾ ਵੈਰ ਨਹੀਂ ਜ਼ਮੀਨ ਤੇ ਟਿਕਦੇ ਭਰਾਵਾਂ ਦੇ ਤੇ ਮਾਂ ਦੀ ਅੱਖਾਂ ਦੇ ਚਮਕੀ ਚਮਕ ਪਿਤਾ ਖੁਸ਼ੀ ਨਾਲ ਫੁੱਲਿਆ ਨਹੀਂ ਸਮਾਂਦਾ ਹਨ ਚਾਰ ਅੱਖਰ ਬਾਵੇਂ ਚਾਰ ਅੱਖਰ ਨੇ ਪਰ ਅੱਖਰਾਂ 'ਚ ਬੜੀ ਸ਼ਕਤੀ ਹੈ ਅੱਖਰਾਂ 'ਚ ਬੜੀ ਤਾਕਤ ਹੈ ਅੱਖਰਾਂ ਵਿੱਚ ਬਹੁਤ ਕੁਝ ਹੈ ਇਸ ਨੂੰ ਖੁਲਾਸਾ ਕਰਨ ਤੋਂ ਪਹਿਲੇ ਮੈਂ ਇਹ ਵੀ ਅਰਜ਼ ਕਰਦੇ ਹਾਂ ਜਨਮ ਸਾਖੀ ਚ ਐਸਾ ਲਿਖਿਆ ਹੈ ਬਾਬਾ ਫਰੀਦ ਨੇ ਤਰੱਕੀ ਕੀਤੀ ਸੀ ਗੁਰੂ ਨਾਨਕ ਤੇ ਗੁਰੂ ਨਾਨਕ ਤੇ ਬਾਬੇ ਫਰੀਦ ਦੇ ਆਮਣੇ ਸਾਹਮਣੇ ਗੋਸ਼ਟੀ ਹੋਈ ਹੈ ਫਰੀਦ ਦੀ ਗੱਦੀ ਤੇ ਸਨ ਸ਼ੇਖ ਬ੍ਰਹਮ ਜਿਨ੍ਹਾਂ ਦੀ ਬਾਣੀ ਹੈ ਸ਼ੇਖ ਬ੍ਰਹਮ ਦੀ ਬਾਣੀ ਹੈ ਇਹ ਫਰੀਦ ਦੀ ਗੱਦੀ ਤੇ ਬੈਠੇ ਸਨ 11ਵੇਂ ਫਰੀਦ ਸਨ 10 ਫਰੀਦ ਹੋ ਚੁੱਕੇ ਸਨ ਪਹਿਲਾ ਫਰੀਦ حضرت ਅਲੀ ਦੇ ਖਾਨਦਾਨ ਨਾਲ ਤੱल्लुक ਰੱਖਦਾ ਸੀ ਗਜ਼ਨੀ ਤੋਂ ਆਇਆ ਸੀ ਇਤਿਹਾਸ ਸਾਰਾ ਮੌਜੂਦ ਹੈ ਫਰੀਦ ਕਹਿੰਦਾ ਹੈ ਮਹਾਰਾਜ ਤੁਸੀਂ ਕਹਿੰਦੇ ਹੋ ਇੱਕ ਬਚਨ ਇੱਕ ਬੋਲ ਪ੍ਰਭੂ ਨਾਲ ਜੋੜ ਦਿੰਦਾ ਹੈ ਇੱਕ ਬੋਲ ਮਨੁੱਖ ਨੂੰ ਸ਼ਾਂਤ ਕਰ ਦਿੰਦਾ ਹੈ ਇੱਕ ਬੋਲ ਮਨੁੱਖ ਨੂੰ ਬਾਗ-ਬਾਗ ਕਰ ਦਿੰਦਾ ਹੈ ਫਰੀਦ ਕਹਿੰਦੇ ਮਨ ਨਹੀਂ ਮੰਦਾ ਮਨ ਨਹੀਂ ਮੰਦਾ ਤੇ ਸਤਿਗੁਰੂ ਐਸੇ ਮੌਕੇ ਆ ਤੇ ਕਲਾ ਵਰਤਾਂਦੇ ਸਨ ਮਰਦਾਨੇ ਨੂੰ ਇਸ਼ਾਰਾ ਕਰ ਦਿੱਤਾ ਤੇ ਮਰਦਾਨੇ ਨੇ ਇੱਕ ਕੋੜਾ ਬੋਲ ਬੋਲ ਦਿੱਤਾ ਫਰੀਦ ਨੂੰ ਤੇ ਫਰੀਦ ਦਾ ਹਿਰਦਾ ਤਪ ਗਿਆ ਤੇ ਕਹਿਣ ਲਗਾ ਮਹਾਰਾਜ ਤੁਸੀਂ ਇਸ ਤਰ੍ਹਾਂ ਦਾ ਬੰਦਾ ਨਾਲ ਰੱਖਿਆ ਇਹ ਰਵਾਬ ਵਜਾਂਦਾ ਹੈ ਇਹ ਤੁਹਾਨੂੰ ਕੀਰਤਨ ਸੁਣਾਉਂਦਾ ਹੈ ਐ ਸਭ ਬੋਲ ਇਸਨੇ ਬੋਲੇ ਮੇਰਾ ਹਿਰਦਾ ਤਪਾ ਕੇ ਰੱਖ ਦਿੱਤਾ ਹੈ ਸਤਿਗੁਰੂ ਕਹਿਣ ਲੱਗੇ ਇੱਕ ਬੋਲ ਉਹਦੇ ਨਾਲ ਤੂੰ ਤਪ ਗਿਆ ਤੇ ਜੇ ਇੱਕ ਬੋਲ ਤੈਨੂੰ ਤਪਾ ਸਕਦਾ ਹੈ ਤੇ ਤੂੰ ਕਿਉਂ ਇਨਕਾਰ ਕਰਦਾ ਹੈ ਇੱਕ ਬੋਲ ਸ਼ਾਂਤ ਵੀ ਕਰ ਸਕਦਾ ਹੈ ਇੱਕ ਬੋਲ ਠੰਡਾ ਵੀ ਕਰ ਸਕਦਾ ਹੈ ਬੋਲ ਜ਼ਹਿਰ ਹੁੰਦੇ ਨੇ ਬੋਲ ਅੰਮ੍ਰਿਤ ਹੁੰਦੇ ਨੇ ਬੋਲ ਤੋੜ ਦਿੰਦੇ ਨੇ ਬੋਲ ਜੋੜ ਦਿੰਦੇ ਨੇ ਟੁੱਟ ਗਈ ਪ੍ਰੀਤ ਬੁਰ ਬੋਲ ਗੁਰੂ ਨਾਨਕ ਦੇਵ ਜੀ ਮਹਾਰਾਜ ਕਰ ਬੜੀ ਗਹਿਰੀ ਦੋਸਤੀ ਸੀ ਇੱਕ ਬੋਲ ਨਾਲ ਟੁੱਟ ਗਈ ਬੜੀ ਗਹਿਰੀ ਦੁਸ਼ਮਣੀ ਸੀ ਇੱਕ ਬੋਲ ਨਾਲ ਮਿੱਤਰਤਾ ਦੇ ਚ ਬਦਲਦੀ ਮਨੁੱਖੀ ਦੁਨੀਆ ਦੇ ਚ ਖੇਡ ਤੇ ਸਾਰੀ ਬੋਲਾਂ ਦੀ ਹੈ ਮਾਣਾਂ ਨੂੰ ਕਿਹਾ ਘਰ ਚਮਨਿਸਤਾਂ ਬਣ ਗਿਆ ਗੁਲੇਸਤਾਂ ਬਣ ਗਿਆ ਤੇ ਹੁਣਾਂ ਨੂੰ ਕੋਈ ਆਖੇ ਕਿ ਚਾਰ ਅੱਖਰ ਪੜ੍ਹ ਕੇ ਘਰ ਨੂੰ ਬਗੀਚਾ ਬਣਾ ਲਿਆ ਬਾਗ-ਬਾਗ ਹੋਏ ਫਿਰਦੇ ਭਾਵੇਂ ਚਾਰ ਅੱਖਰ ਨੇ ਬੜਾ ਕੁਛ ਹੈ ਨਾਲੇ ਬੜਾ ਕੁਛ ਇੱਕ ਦੂਜਾ ਘਰ ਹੈ ਉੱਥੋਂ ਵੀ ਇਕਲੋਤਾ ਲੜਕਾ ਗਿਆ ਹੋਇਆ ਹੈ ਸਤ ਅੱਠ ਸਾਲ ਹੋ ਗਏ ਨੇ ਮਾਨੂ ਢਿੱਕਦਾ ਪਹਿਣਾ ਨੂੰ ਢਿੱਕ ਕਰਦਿਆਂ ਪੇਰਾ ਛੋਟੇ ਉਡੇਕਦੇ ਪੈਣਾ ਹੈ ਪਿਤਾ ਉਡੇ ਕਰਦਾ ਹੈ ਪਰ ਜੋਸ ਘਰ ਦੇਚ ਅੱਜ ਟੈਲੀਗ੍ਰਾਮ ਆ ਗਈ ਹੈ ਟੈਲੈਗਸ ਆ ਗਈ ਇੱਕ ਮੇ ਤੁਹਾਡਾ ਲੜਕਾ ਐਕਸੀਡੈਂਟ ਦੇਚ ਸਰੀਰ ਤੇ ਆਗ ਹੈ ਨਹੀਂ ਰਹਿਣਾ ਘਰ ਤੇ ਮਰਗੜਗਾੜ ਬਣ ਗਏ ਮਾਂ ਗਸ਼ ਖਾ ਕੇ ਗਿਰ ਗਈ ਪਿਤਾ ਮਾਨੋ ਅੰਦਾ ਹੋ ਗਿਆ ਬਰਾਵਾਆਂ ਦੀਆਂ ਬਾਵੇਂ ਬਾਵਾਆਂ ਹੀ ਟੁੱਟ ਗਈਆਂ ਤੇ ਬੈਣਾ ਨੇ ਇੰਜ ਸੋਚਿਆ ਜਿਵੇਂ ਸਾਡਾ ਮਾਨ ਹੀ ਜਾਂਦਾ ਰਿਹਾ ਸਾਡਾ ਤਾਂ ਨਹੀਂ ਜਾਂਦਾ ਰਿਹਾ ਘਰ ਤੇ ਮਰਗੜਗਾੜ ਬਣ ਗਿਆ ਹੁਣ ਕੋਈ ਆਖੇ ਉਹਨਾਂ ਨੂੰ ਚਾਰ ਅੱਖ ਸ਼ਮਸ਼ਾਨ ਦਾ ਬਾਗ ਬਣ ਗਿਆ। ਬਾਵੇਂ ਉਹ ਚਾਰ ਅੱਖਰ ਨੇ ਪਹਿਲੇ ਘਰ ਦੇ ਦਿੱਤੇ। ਘਰ ਤੇ ਗੁਲਸਤਾਨ ਬਣ ਗਿਆ। ਅੱਖਰ ਜੀਵਨ ਨੂੰ ਅਮਰਤਮਈ ਬਣਾ ਦਿੰਦੇ ਨੇ। ਅੱਖਰ ਜ਼ਿੰਦਗੀ ਨੂੰ ਜ਼ਹਿਰ ਦੇ ਨਾਲ ਜੋ ਹੈ ਭਰ ਕੇ ਰੱਖ ਦਿੰਦੇ ਨੇ। ਇਤਨਾ ਮੇਰਾ ਉਹਨਾਂ ਨੂੰ ਕਹਿਣਾ ਸੀ। ਉਹਨਾਂ ਨੇ ਫੇਰ ਆਖਿਆ ਫਿਰ ਇਨ੍ਹਾਂ ਅੱਖਰਾਂ ਨੂੰ ਜਾਨ ਅਸੀਂ ਦੇਨੇ ਆ। ਬੋਲਦੇ ਅਸੀਂ ਆਵਾਜ਼ ਅਸੀਂ ਦਿੰਦੇ ਆ ਅਲਫਾਜ਼ ਨੇ ਨਾ ਗੁਰੂ ਨਾਨਕ ਦੇ ਆਵਾਜ਼ ਤੇ ਅਸੀਂ ਦਿੰਦੇ ਆ ਅਲਫਾਜ਼ ਨੇ ਨਾ ਗੁਰੂ ਅਰਜਨ ਦੇਵ ਜੀ ਦੇ ਆਵਾਜ਼ ਤੇ ਅਸੀਂ ਦਿੰਦੇ ਆ ਅੱਖਰ ਨੇ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ ਧੁਨ ਤੇ ਅਸੀਂ ਦਿੰਦੇ ਆ ਰਾਧਾ ਸਵਾਮੀਆਂ ਦਾ ਇਹ ਮੂਲ ਪ੍ਰਚਾਰ ਹੈ ਇਸ ਵਾਸਤੇ ਅੱਖਰ ਸਾਡੇ ਮੁਤਾਜਨ ਹੈ ਸੜੇ ਦੇਿੰਦੇ ਵਿਆਥਿਆ ਸੀ ਕਰਦੇ ਆ ਸਮਝਾਉਂਦੇ ਅਸੀਂ ਆ ਸੁਣਾਉਂਦੇ ਅਸੀਂ ਤੇ ਥਾਣੋਂ ਇਸ ਵਿੱਚ ਕੀ ਇਤਰਾਜ਼ ਐ ਸੀ ਗੁਰੂ ਆ ਤੁਸੀਂ ਸਾਰੇ ਭਾਰਤ ਦੇ ਚ ਕੰਨ ਸੜੀ ਪਗ ਲਾਂਦੇ ਫਿਰਦੇ ਉਸ ਕਿਤਾਬ ਦੇ ਵਿੱਚ ਬਹੁਤ ਕੁਝ ਕੋੜਾ ਇਹਨਾਂ ਨੇ ਬਾਅਦ ਵਿੱਚ ਲਿਖਿਆ ਜਿਹੜੀ ਵੰਡੀ ਨਾ ਹੈ خیر ਮੁਖ्तसर ਮੈਂ ਅਰਜ਼ ਕਰਾਂ ਮੈਂ ਉਹਨਾਂ ਦੇ ਸਾਹਮਣੇ ਇੱਕ ਦਲੀਲ ਰੱਖੀ ਸੀ ਅੱਜ ਰੱਖਦੇ ਹਾਂ ਤੁਹਾਡੇ ਸਾਹਮਣੇ ਮੈਂ ਕਿ ਇੱਕ ਅਨਪੜ੍ਹ ਸਤਰੀ ਹੈ ਵਿਚਾਰੀ ਪੜ੍ਹੀ ਲਿਖੀ ਨਹੀਂ ਉਸ ਦਾ ਪਤੀ ਪਰਦੇਸ ਗਿਆ ਸਮਾਪਕ ਉਸਨੇ ਘਰ ਲੰਬੀ ਚੌੜੀ ਚਿੱਠੀ ਲਿਖੀ ਹੈ ਉਹ ਲਿਖੀ ਹੈ ਪਤਨੀ ਨੂੰ ਹੋਰ ਜਿਸ ਤਰ੍ਹਾਂ ਦਾ ਰਿਸ਼ਤਾ ਹੋਵੇ ਜਿਸ ਤਰ੍ਹਾਂ ਦਾ ਸੰਬੰਧ ਹੋਵੇ ਸੰਬੰਧਿਤ ਅਲਫਾਜ਼ ਵੈਸੇ ਹੀ ਹੁੰਦੇ ਨੇ ਭਰਾ ਭਰਾ ਨੂੰ ਚਿੱਠੀ ਲਿਖੇ ਤਾਂ ਭਰਾ ਕਰਕੇ ਸੰਬੋਧਨ ਕਰੇਗਾ ਨਾ ਤੇ ਪਿਤਾ ਪੁੱਤਰ ਨੂੰ ਚਿੱਠੀ ਲਿਖੇ ਤੇ ਪੁੱਤਰ ਕਰਕੇ ਸੰਬੋਧਨ ਕਰੇਗਾ ਮਿੱਤਰ ਮਿੱਤਰ ਨੂੰ ਚਿੱਠੀ ਲਿਖੇ ਤਾਂ ਮਿੱਤਰ ਕਰਕੇ ਸੰਬੋਧਨ ਕਰੇਗਾ ਪਤੀ ਪਤਨੀ ਨੂੰ ਚਿੱਠੀ ਲਿਖੇ ਤਾਂ ਪਤਨੀ ਕਰਕੇ ਸੰਬੋਧਨ ਕਰੇਗਾ ਯਰੋ ਪਖੰਡੀ ਹਰ ਧਰਮ ਦੇ ਵਿੱਚ ਮੌਜੂਦ ਹੈ ਕਿਉਂਕਿ ਲੋਗ ਧਰਮ ਦੇ ਉੱਤੇ ਕੋਈ ਵੀ ਕਿੰਦੂ ਪਰੰਤੂ ਨਹੀਂ ਕਰਦਾ ਧਰਮ ਦੇ ਨਾਂ ਤੇ ਲੋਗਾਂ ਨੂੰ ਲੁੱਟਿਆ ਜਾਂਦਾ ਵੈ ਤੇ ਲੁੱਟਣਾ ਸਭ ਤੋਂ ਜ਼ਿਆਦਾ ਆਸਾਨ ਹੈ ਕਿਉਂਕਿ ਲੋਗ ਗੱਲ ਮੰਨ ਲੈਂਦੇ ਐ ਲੋਕ ਕਰਨਤੂ ਪਰੰਤੂ ਨਹੀਂ ਕਰਦੇ ਤੇ ਲੋਗਾਂ ਨੂੰ ਨਾ ਯਰੋ ਇਸੇ ਗੱਲ ਦਾ ਫਾਇਦਾ ਇਹ ਪਖੰਡੀ ਡਰਾਮੇਬਾਜ਼ ਲੋਗ ਚੁੱਕਦੇ ਐ ਜਿਹੜੇ ਕਿ ਹਰ ਧਰਮ ਦੇ ਵਿੱਚ ਮੌਜੂਦ ਹੈ ਕਿਸੇ ਜਗ੍ਹਾ ਤੇ ਬਾਬਿਆਂ ਦੀ ਸ਼ਕਲ ਚੱਕਸੇ ਜਗ੍ਹਾ ਦੀ ਪੀਰਾਂ ਦੀ ਸ਼ਕਲ ਚੱਕਸੇ ਜਗ੍ਹਾ ਦੀ ਡੇਰਿਆਂ ਦੀ ਸ਼ਕਲ ਦੇ ਵਿੱਚ ਹੈ ਕਿਸੇ ਜਗ੍ਹਾ ਦੇ ਪ੍ਰਚਾਰਕਾਂ ਦੀ ਸ਼ਕਲ ਦੇ ਵਿੱਚ ਚੱਕਸੇ ਜਗ੍ਹਾ ਪਾਦਰੀਆਂ ਦੇ ਕਿਸੇ ਜਗ੍ਹਾ ਦੇ ਗਿਆਨੀਆਂ ਦੀ ਹਰ ਸ਼ਕਲ ਦੇ ਵਿੱਚ ਹਰ ਧਰਮ ਦੇ ਵਿੱਚ ਮੌਜੂਦ ਹੈ ਸ਼ਕਲਾਂ ਮੁxtਲਫ ਹੈ ਨਾਮ ਮੁxtਲਫ ਹੈ ਲੇਕਿਨ ਕੰਮ ਸਾਰਿਆਂ ਦਾ ਇੱਕ ਹੀ ਹੈ ਕਿ ਲੋਕਾਂ ਨੂੰ ਪਟਕਾ ਕੇ ਇਹ ਨਹੀਂ ਫਿਰ ਕਿ ਵੀਰੋ ਤੁਹਾਨੂੰ ਗਲਤ ਗੱਲਾਂ ਕਰਨਗੇ ਤੁਹਾਨੂੰ ਬੜੀਆਂ ਚੰਗੀਆਂ ਨੇਕੀਆਂ ਗੱਲਾਂ ਦੱਸਣਗੇ ਪਰ ਕੀ ਹੋਏਗਾ ਵਿੱਚ ਆਪਣੀ ਵੀ ਗੱਲ ਇੱਕ ਅੰਡੋਸ ਕਰ ਦਣਗੇ ਤਾਨੂੰ ਆਪਣੇ ਵੀ ਤਰੀਕੇ ਦੇ ਨਾਲ ਥੋੜਾ ਥੋੜਾ ਜ਼ਹਿਰ ਤੁਹਾਡੇ ਦਿਮਾਗ ਚ ਭਰੀ ਜਾਣਗੇ ਕਿਉਂਕਿ ਵੀਰ ਜਦੋਂ ਤੁਸੀਂ ਇੱਕ ਵਾਰੀ ਜ਼ਹਿਰ ਫੁੱਲ ਖਾਓਗੇ ਤੇ ਫਿਰ ਤੁਹਾਨੂੰ ਨੁਕਸਾਨ ਦੇਗਾ ਪਰ ਅਗਰ ਥੋੜਾ ਥੋੜਾ ਜ਼ਹਿਰ ਤੁਹਾਡੇ ਖਾਣੇ ਵਿੱਚ ਤੁਹਾਨੂੰ ਦਿੱਤਾ ਜਾਵੇ ਤੇ ਉਹ ਜ਼ਹਿਰ ਤੁਹਾਡੇ ਤੇ ਅਸਰ ਕਰੇਗਾ ਪਰ ਥੋੜਾ ਥੋੜਾ ਇਸੇ ਤਰ੍ਹਾਂ ਕੀਤਾ ਜਾਂਦਾ ਵਾ ਲੋਕਾਂ ਦਾ ਬ੍ਰੇਨਵਾਸ਼ ਕੀਤਾ ਜਾਂਦਾ ਵਾ ਥੋੜੀ ਥੋੜੀ ਲੋਕਾਂ ਨੂੰ ਵੀਰੋ ਆਪਣੇ ਜਿਹੜੇ ਉਹਨਾਂ ਦੇ ਹدف ਹੁੰਦੇ ਆ ਉਸ ਨੂੰ ਪੂਰਾ ਕੀਤਾ ਜਾਂਦਾ ਵਾ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਉਹਨਾਂ ਨੂੰ ਐਕਸਪੋਜ਼ ਕਰ ਰਿਹਾ ਇੱਕ ਤਾਂ ਤੁਸੀਂ ਸੋਣੀ ਲਈ ਹੋਣੀ ਹੈ ਸਿੱਧਾ ਉਹਨਾਂ ਨੇ ਉਹਨਾਂ ਤਰੀਕਾ ਬਾਤਾਂ ਕਿਸ ਤਰ੍ਹਾਂ ਲੋਕਾਂ ਦੇ ਜ਼ਿਹਨਾਂ ਨਾਲ ਖੇਡਦੇ ਆ ਕਿਸ ਤਰ੍ਹਾਂ ਲੋਕਾਂ ਦੀ ਜ਼ਿਹਨਾਂ ਨੂੰ ਤਬਾਹ ਕਰਦੇ ਆ ਕਿਸ ਤਰ੍ਹਾਂ ਲੋਕਾਂ ਨੂੰ ਪਟਕਾ ਦਿੰਦੇ ਆ ਕਿਸ ਤਰ੍ਹਾਂ ਲੋਕਾਂ ਨੂੰ ਪਤਮਾ ਪ੍ਰਵਾਤਮਾ ਦੇ ਰਾਸਤੇ ਤੇ ਅੱਲਾਹ ਪਾਕ ਦੇ ਰਾਸਤੇ ਤੋਂ ਹਟਾ ਕੇ ਦੂਸਰੇ ਬੰਨੇ ਲਾ ਦਿੰਦੇ ਆ ਇਸ ਕਰਕੇ ਵੀਰੋ ਹਮੇਸ਼ਾ कोई भी दीन है धर्म है उसके बारे खुद तुसी मालूमात लैनी है सीखना तुसी खुद है खुद जानना है कि ठीक की है तो गलत की है बाकी अल्लाह पाक की जात सब तना कर्म सब त अपनी रहमत करे बुरे लोगों तो बुरे वक्त मुसीबहत तो वक्त बचाए बाकी वीर तुम किस तरह लगता कमेंट करके अपनी कीमती राय का जल लाजमी करना पर सारा ख्याल कर दाँव याद रखा अल्लाफ